ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਸ਼ਰਾਬ ਦੇ ਤੇ ਨਸ਼ੇ ਦੇ ਚੱਲਣ ਦੇ ਬਾਰੇ ਵਿੱਚ। ਸ਼ਰਾਬ ਦਾ ਜਿਹੜਾ ਇੰਨਾ ਚੱਲਣ ਸਾਡੇ ਸਮਾਜ ਵਿੱਚ ਹੋਇਆ ਹੈ, ਇਹਦਾ ਕਿਤੇ ਨਾ ਕਿਤੇ ਘਰ ਦੇ ਮੋਹਤਬਰ, ਸਮਾਜ 'ਚ ਸਿਆਣੇ ਬੰਦੇ ਜਿਹੜੇ ਆ, ਉਹ ਜ਼ਿੰਮੇਵਾਰ ਆ ਕਾਫੀ ਹੱਦ ਤੱਕ। ਕਿਉਂਕਿ ਪੁਰਾਣੇ ਜ਼ਮਾਨੇ 'ਚ ਦੇਖੋ, ਛੋਟੇ ਹੁੰਦਿਆਂ ਦੇਖਦੇ ਸੀ, 1980-90 ਦੇ ਦਸ਼ਕ ਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਹੁੰਦਾ ਸੀ ਤੇ ਸ਼ਰਾਬ ਇੱਦਾਂ ਖੁੱਲ੍ਹੇਆਮ ਨਹੀਂ ਸੀ ਚੱਲਦੀ। ਸ਼ਰਾਬ ਪੀਣ ਵਾਸਤੇ ਕੋਈ ਢੁਕਵਾਂ ਟਿਕਾਣਾ ਲੱਭਿਆ ਜਾਂਦਾ ਸੀ ਉਸ ਪਿੰਡ ਦੇ ਵਿੱਚ ਜਿੱਥੇ ਬਰਾਤ ਗਈ ਆ, ਜਿੱਥੇ ਕਿਤੇ ਬੱਚੇ ਤੇ ਬਜ਼ੁਰਗ ਨਾ ਹੋਣ। ਮਾਂ-ਬਾਪ ਦੇ ਸਾਹਮਣੇ ਸ਼ਰਾਬ ਪੀਣੀ ਤੇ ਦੂਰ ਦੀ ਗੱਲ, ਬਜ਼ੁਰਗਾਂ ਦੇ ਸਾਹਮਣੇ ਵੀ ਤੇ ਬੱਚਿਆਂ ਦੇ ਸਾਹਮਣੇ ਵੀ ਇਹ ਸ਼ਰਾਬ ਦਾ ਸੇਵਨ ਜਿਹੜਾ ਸੀ, ਖੁੱਲ੍ਹੇਆਮ ਨਹੀਂ ਕੀਤਾ ਜਾਂਦਾ ਸੀ। ਸ਼ਰਮ ਸੀ ਲੋਕਾਂ ਨੂੰ। ਹੁਣ ਅੱਜ ਦੀ ਤਰੀਕ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਉੱਤੇ ਖੁੱਲ੍ਹੇਆਮ ਸਟਾਲ ਲੱਗੇ ਹੁੰਦੇ ਆ ਵਿਸਕੀ ਦੇ, ਵਿੱਚ ਸਿਆਣੇ ਕੀ ਤੇ ਨਿਆਣੇ ਕੀ ਤੇ ਬੁੱਢੀਆਂ ਕੀ ਤੇ ਬੰਦੇ ਕੀ, ਸਾਰੇ ਜਿਹੜੇ ਆ ਉਹ ਸ਼ਰਾਬ ਪੀਂਦੇ ਆ। ਕੋਈ ਕਿਸੇ ਨੂੰ ਸੰਗ ਸ਼ਰਮ ਨਹੀਂ ਹੈਗੀ, ਖੁੱਲ੍ਹੇਆਮ ਚੱਲਦਾ ਤੇ ਕੋਈ ਇਹਨੂੰ ਬੁਰਾ ਵੀ ਨਹੀਂ ਮਨਾਉਂਦਾ, ਕੋਈ ਰੋਕਣ ਵਾਲਾ ਵੀ ਨਹੀਂ, ਕੋਈ ਕਹਿਣ ਵਾਲਾ ਵੀ ਨਹੀਂ, ਸਮਝਾਉਂਦਾ ਵੀ ਨਹੀਂ ਕੋਈ। ਸਾਰਿਆਂ 'ਚ ਐਕਸੈਪਟੇਬਿਲਟੀ ਆ ਗਈ ਪਰਿਵਾਰਾਂ ਦੇ ਵਿੱਚ। ਫਿਰ ਸੱਜਣੋ, ਜਿਹੜੀ ਫਿਗਰ ਹੈਗੀ ਆ, ਮਲਟੀਪਲਾਈ ਉਹੀ ਹੋਣੀ ਆ। ਜੇ ਦੋ ਆ, ਦੋ ਦੂਣੀ ਚਾਰ ਹੋਣਾ, ਜੇ ਤਿੰਨ ਆ, ਤਿੰਨ ਦੂਣੀ ਛੇ ਹੋਣਾ। ਜੇ ਵੈਰ ਵਿਰੋਧ ਆ ਤੇ ਉਹ ਮਲਟੀਪਲਾਈ ਹੋਣਾ ਆ, ਜੇ ਕੋਈ ਮੁਹੱਬਤ ਹੈਗੀ ਆ, ਪਿਆਰ ਮੁਹੱਬਤ ਆ ਤੇ ਉਹ ਮਲਟੀਪਲਾਈ ਹੋਣੀ ਆ। ਜੇ ਚੰਗਾ ਵਿਵਹਾਰ ਆ ਤੇ ਉਹ ਮਲਟੀਪਲਾਈ ਹੋਣਾ ਹੈ, ਮਾੜਾ ਤੇ ਉਹ ਵੀ ਮਲਟੀਪਲਾਈ। ਜੋ ਚੀਜ਼ ਫਿਗਰ ਐਗਜ਼ਿਸਟ ਕਰਦੀ ਆ, ਜੇ ਪੈਸਾ ਤੇ ਉਹ ਮਲਟੀਪਲਾਈ ਹੋਣਾ ਹੈ, ਜੇ ਗਰੀਬੀ ਹੈ ਤੇ ਉਹ ਮਲਟੀਪਲਾਈ ਹੋਣੀ ਹੈ, ਕਿਉਂਕਿ ਜੋ ਫਿਗਰ ਐਗਜ਼ਿਸਟ ਕਰਦੀ ਉਹਦੇ ਨਾਲ ਹੀ ਜਿਹੜੀ ਹੈ ਰਿਜ਼ਲਟ ਉਹੀ ਆਉਣਾ ਹੈ। ਫਿਗਰ ਨੂੰ ਚੇਂਜ ਕਰਨਾ ਪੈਣਾ। ਥਿਊਰਮ ਜਿਹੜੀ ਹੈ ਉਹਦਾ ਉਹੀ ਆਨਸਰ ਆਉਣਾ, ਜਿਹੜੇ ਮਰਜ਼ੀ ਕੰਪਿਊਟਰ 'ਚ ਪਾਓ, ਜਿੰਨਾ ਚਿਰ ਉਹਦੀ ਜਿਹੜੀ ਹੈ ਥਿਊਰਮ ਦੀ ਰਕਮ ਨਹੀਂ ਚੇਂਜ ਕੀਤੀ ਜਾਂਦੀ, ਉਹਦੀ ਵੈਲਿਊ ਨਹੀਂ ਚੇਂਜ ਕੀਤੀ ਜਾਂਦੀ, ਰਿਜ਼ਲਟ ਉਹੀ ਆਏਗਾ। ਸੋ ਜੋ ਚੀਜ਼ ਐਗਜ਼ਿਸਟ ਕਰਦੀ, ਮਲਟੀਪਲਾਈ ਉਹੀ ਹੋਣੀ ਆ। ਜੇ ਖੁੱਲ੍ਹਿਆਂ ਸਟਾਲਾਂ ਦੇ ਵਿੱਚ ਨਸ਼ਾ ਚੱਲਦਾ ਹੈ, ਸ਼ਰਾਬਾਂ ਚੱਲਦੀਆਂ ਹੈਗੀਆਂ, ਕਿਤੇ ਬਾਹਰ ਹੋਰ ਸਟੇਟਾਂ 'ਚ ਕੁਛ ਹੋਰ ਸੁੱਕੇ ਨਸ਼ੇ ਵੀ ਚੱਲਦੇ ਹੋਣਗੇ, ਸਾਨੂੰ ਉਹਦੇ ਬਾਰੇ ਪਤਾ ਨਹੀਂ, ਅਸੀਂ ਆਪਣੀ ਗੱਲ ਕਰੀ ਜੋ ਦੇਖਿਆ, ਤੇ ਫਿਰ ਬਈ ਮਲਟੀਪਲਾਈ ਤਾਂ ਉਹੀ ਹੋਣਾ ਨਾ, ਇਹਨੂੰ ਬੰਦ ਕਰਨ ਤੋਂ ਕਿੱਥੋਂ ਸੋਚਦੇ ਹੋ ਤੁਸੀਂ? ਸੋ ਇਹ ਚੀਜ਼ਾਂ ਜਿਹੜੀਆਂ ਥੋੜ੍ਹਾ ਬਹੁਤਾ ਬੰਦੇ ਨੂੰ ਇਹਦੇ ਬਾਰੇ ਸਾਡੇ ਸਮਾਜ ਦੇ ਵਿੱਚ ਇਹ ਸੋਚਣਾ ਚਾਹੀਦਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਕੋਈ ਬੱਚੇ ਦੇ ਸਾਹਮਣੇ ਕੋਈ ਗਲਤ ਕੰਮ ਕੋਈ ਹੁੰਦਾ ਸੀ ਤਾਂ ਮਾਂ-ਬਾਪ ਅੱਖਾਂ ਦੇ ਉੱਤੇ ਹੱਥ ਰੱਖ ਦਿੰਦੇ ਸੀ, ਬੱਚਾ ਦੇਖੇ ਨਾ।
ਉਸ ਘਰ ਦੇ ਜਾਂ ਨਹੀਂ ਵੀ ਹੈਗੇ, ਪਿੰਡ ਦੇ ਬਜ਼ੁਰਗ ਜਿਹੜੇ ਸੀ, ਉੱਥੋਂ ਬੱਚੇ ਨੂੰ ਭਜਾ ਦਿੰਦੇ ਸੀ। ਕੋਈ ਕੰਮ ਗੱਲ, ਉਦਾਹਰਨ ਦੇ ਤੌਰ 'ਤੇ ਕਿਸੇ ਨੇ ਕੋਈ ਬੱਕਰਾ ਵੱਢਦਾ ਪਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਡੰਗਰਾਂ ਦੇ ਸੰਬੰਧ 'ਚ ਕੋਈ ਕੰਮ ਹੈਗਾ, ਤੇ ਉੱਥੋਂ ਬੱਚਿਆਂ ਨੂੰ ਭਜਾ ਦਿੱਤਾ ਜਾਂਦਾ ਸੀ, ਕਿਉਂਕਿ ਉਹ ਨਾ ਦੇਖਣ, ਉਹਦੀ ਉਮਰ ਨਹੀਂ ਹੈ। ਬੱਚੇ ਨੂੰ ਜੋ ਮਰਜ਼ੀ ਤੁਸੀਂ ਪੜ੍ਹਾ ਲਓ, ਜਿੰਨਾ ਮਰਜ਼ੀ ਸਿਖਾ ਲਓ, ਉਹਨੇ ਉਹੀ ਕਰਨਾ ਹੈ ਜੋ ਉਹਨੇ ਦੇਖਿਆ ਹੈ। ਬੱਚਾ ਦੇਖ ਕੇ ਸਿੱਖਦਾ ਹੈ। ਉਹਦੇ ਆਲੇ ਦੁਆਲੇ ਕੀ ਹੁੰਦਾ ਹੈ, ਉਹਦੇ ਮਾਂ-ਬਾਪ ਕੀ ਕਰਦੇ ਹੈ, ਉਹਦੇ ਸਮਾਜ ਵਿੱਚ ਕੀ ਹੁੰਦਾ ਹੈ, ਭਾਈਚਾਰੇ 'ਚ ਕੀ ਹੁੰਦਾ ਹੈ, ਆਟੋਮੈਟਿਕ ਉਹਦੇ ਚੀਜ਼ਾਂ ਜਿਹੜੀਆਂ ਵਿੱਚ ਘਰ ਕਰ ਜਾਂਦੀਆਂ। ਜਿਸ ਤਰ੍ਹਾਂ ਵਪਾਰੀ ਦਾ ਬੱਚਾ ਵਪਾਰ ਸਿੱਖ ਜਾਂਦਾ, ਜ਼ਿਮੀਂਦਾਰ ਦਾ ਬੱਚਾ ਜ਼ਿਮੀਂਦਾਰਾ ਸਿੱਖ ਜਾਂਦਾ, ਕੋਈ ਸਿਖਾਉਂਦਾ ਥੋੜ੍ਹਾ ਉਹਨੂੰ, ਕੋਈ ਕਲਾਸਾਂ ਥੋੜ੍ਹਾ ਲੱਗਦੀਆਂ ਕੋਈ ਥਿਊਰੀ ਦੀਆਂ। ਇਸੇ ਤਰ੍ਹਾਂ ਹੀ ਕੋਈ ਕਾਰਨ ਇਹ ਹੈ ਕਿ ਉਹ ਇੱਕ ਚੇਨ ਜਿਹੜੀ ਜਿੰਨਾ ਚਿਰ ਬ੍ਰੇਕ ਨਹੀਂ ਹੋਏਗੀ, ਓਨਾ ਚਿਰ ਇਹ ਕੰਮ ਨਹੀਂ ਜਿਹੜੀ ਹੈ ਕਿ ਉਹ ਰੁਕਦਾ। ਅਗਰ ਇਹਨੂੰ ਰੋਕਣਾ ਹੈ ਤਾਂ ਇਹਨੂੰ ਚੇਨ ਜਿਹੜੀ ਹੈ ਉਹ ਬ੍ਰੇਕ ਕਰਨੀ ਪਏਗੀ, ਨਹੀਂ ਤੇ ਉਹ ਛੋਟੇ ਬੱਚੇ ਜਿਹੜੇ ਆਪਾਂ ਚੌਥੀ, 4 ਸਾਲ ਦੇ, 5 ਸਾਲ ਦੇ, 8 ਸਾਲ ਦੇ ਵਿਆਹਾਂ ਸ਼ਾਦੀਆਂ 'ਚ, ਪ੍ਰੋਗਰਾਮਾਂ 'ਚ ਅਸੀਂ ਦੇਖਦੇ ਹਾਂ, ਉਹ ਸਭ ਕੁਝ ਦੇਖਦੇ ਆ। ਵੱਡੇ ਹੋ ਕੇ ਉਹਨਾਂ ਨੇ ਉਹੀ ਕਰਨਾ, ਕਿਉਂਕਿ ਉਹਨਾਂ ਨੂੰ ਲੱਗਣਾ ਹੀ ਨਹੀਂ ਵੀ ਇਹ ਕੋਈ ਗਲਤ ਹੈਗਾ, ਇਹ ਮਾੜੀ ਚੀਜ਼ ਹੈਗੀ ਹੈ, ਕਿਉਂਕਿ ਉਹਨੇ ਬਚਪਨ ਤੋਂ ਦੇਖਦੇ ਆਏ, ਉਹਨਾਂ ਦੀ ਪਰਵਰਿਸ਼ ਇੱਦਾਂ ਦੀ ਹੋਈ ਹੈ। ਇੱਕ ਬੱਚੇ ਨੂੰ ਭਾਈ ਸਾਹਿਬ ਪਾਲਣ ਵਾਸਤੇ ਉਹਨੂੰ 20-22 ਸਾਲ ਲੱਗ ਜਾਂਦੇ ਆ, ਮਾਂ ਬਾਪ ਦੀ ਜਵਾਨੀ ਚੱਲ ਜਾਂਦੀ ਆ ਇੱਕ ਬੱਚਾ ਜਵਾਨ ਕਰਦਿਆਂ। ਤੇ ਨਸ਼ਾ ਦੇ ਕੇ ਤੇ ਉਹਨੂੰ ਝੱਟ ਘੰਟੇ 'ਚ ਢੇਰੀ ਕਰਕੇ ਥੱਲੇ ਮਾਰਨਾ ਜ਼ਮੀਨ ਦੇ ਉੱਤੇ, ਐਡਾ ਤਕੜਾ ਗੁਨਾਹ ਆ। ਉਹ ਪਰਿਵਾਰ ਪੈਰਾਂ 'ਤੇ ਆ ਹੀ ਨਹੀਂ ਸਕਦਾ, ਤੇ ਦੁੱਖ ਸਾਰੀ ਜ਼ਿੰਦਗੀ ਦਾ ਮਾਂ ਬਾਪ ਦੇ ਉੱਤੇ। ਤੇ ਜ਼ਿੰਮੇਵਾਰ ਕੌਣ ਆ? ਅਸੀਂ ਖੁਦ ਹੀ ਜ਼ਿੰਮੇਵਾਰ ਹਾਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀ ਹੈ, ਇਹ ਸਮਾਜ ਨੂੰ ਸੋਚਣਾ ਚਾਹੀਦਾ ਹੈ। ਥੋੜ੍ਹੀ ਬਹੁਤੀ ਜਿਹੜੀ ਮਰਿਆਦਾ ਬਣੀ ਹੈ, ਜਿਹੜਾ ਇੱਕ ਸਾਡਾ ਸਿਸਟਮ ਬਣਿਆ, ਉਹਦੇ ਵਿੱਚ ਰਹਿਣਾ ਚਾਹੀਦਾ ਹੈ। ਇੰਨਾ ਜ਼ਿਆਦਾ ਖੁੱਲ੍ਹੇਆਮ ਜਿਹੜਾ ਚੱਲਦਾ ਹੈ ਸਿਸਟਮ ਜਿਹੜਾ ਹੈਗਾ, ਸਾਡੇ ਸਮਾਜ ਦੇ ਵਿੱਚ ਮੋਹਤਬਰ ਬੰਦਿਆਂ ਨੇ, ਸਮਾਜ ਸੇਵੀਆਂ ਨੇ, ਬਜ਼ੁਰਗਾਂ ਨੇ, ਘਰਦਿਆਂ ਨੇ ਤੇ ਇਹ ਚੀਜ਼ਾਂ ਵੱਲੋਂ ਅੱਖਾਂ ਹੀ ਮੀਟ ਲਈਆਂ। ਅੱਗੇ ਇੰਨਾ ਨਹੀਂ ਸੀ ਹੁੰਦਾ, ਬਹੁਤ ਜ਼ਿਆਦਾ ਜਿਹੜੀ ਹੈ ਕਿ ਸੰਗ ਸ਼ਰਮ ਹੁੰਦੀ ਸੀਗੀ। ਸੋ ਇਹ ਤਾਂ ਹੀ ਰੁਕ ਸਕਦਾ, ਇਹ ਚੇਨ ਜਿਹੜੀ ਹੈ ਇਹ ਬ੍ਰੇਕ ਕੀਤੀ ਜਾਏ, ਕਿਉਂਕਿ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਬੱਚੇ ਨਵੇਂ ਦੇਖੀ ਜਾਂਦੇ ਆ, ਅੱਗੇ ਤੋਂ ਅੱਗੇ ਜਿਹੜਾ ਹੈ ਮਲਟੀਪਲਾਈ ਹੋਈ ਜਾਂਦਾ ਹੈਗਾ ਇਹ ਕੰਮ ਜਿਹੜਾ ਨਸ਼ੇ ਵਾਲਾ ਕੰਮ। ਤੇ ਦੋਸਤੋ, ਇੱਧਰ ਨੂੰ ਥੋੜ੍ਹਾ ਧਿਆਨ ਦਿੱਤਾ ਜਾਵੇ। ਜੋ ਪਰਮਾਤਮਾ ਨੇ ਸੋਝੀ ਦਿੱਤੀ, ਓਨੇ ਕੁ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਚੰਗੇ ਲੱਗੇ ਆ ਤਾਂ ਲਾਈਕ, ਸ਼ੇਅਰ ਤੇ ਫਾਰਵਰਡ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਰਾਮ ਰਾਮ। ਖੁਸ਼ ਰਹੋ, ਵਸਦੇ ਰਹੋ, ਆਬਾਦ ਰਹੋ। ਪਰਮਾਤਮਾ ਭਲਾ।